ਨਮਸਕਾਰ ਜੀ। ਦੇਖੋ, ਅੱਜ ਨਾ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ ਵੀਡੀਓ, ਕਾਟਨ ਦੇ ਸੂਟ ਨੇ ਇਹ। ਥੋੜੇ ਥੋੜੇ ਸੂਟ ਮੇਰੇ ਕੋਲੇ ਬਚਦੇ ਸੀਗੇ, ਤਕਰੀਬਨ ਲਾਸਟ ਵੀਡੀਓ ਜਾਂ ਇੱਕ ਅੱਧੀ ਵੀਡੀਓ ਸ਼ਾਇਦ ਹੋਰ ਆਊਗੀ ਕਾਟਨ ਦੇ ਸੂਟਾਂ ਦੀ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਜਿਹਨੇ ਵੀ ਲੈਣਾ ਸੂਟ ਫਟਾਫਟ ਲੈ ਲਿਓ, ਲੁੱਟ ਪਾਤੀ ਸੂਟਾਂ ਦੀ ਅੱਜ ਮੈਂ। ਆਹ ਦੇਖੋ, ਪਿਓਰ ਜਾਮ ਕਾਟਨ ਦਾ ਸੂਟ ਆ, ਐਮਬ੍ਰੋਇਡਰੀ ਕੀਤੀ ਹੋਈ ਆ ਡਿਜੀਟਲ ਪ੍ਰਿੰਟ ਦੇ ਉੱਪਰ, ਸਾਰੀ ਘੇਰੇ ਦੇ ਉੱਪਰ ਵੀ ਐਮਬ੍ਰੋਇਡਰੀ ਆ, ਸਾਰੇ ਫਲਾਵਰ ਉੱਪਰ ਹਾਈਲਾਈਟ ਕੀਤਾ ਹੋਇਆ ਔਰ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ, ਪਿਓਰ ਦਾ ਦੁਪੱਟਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ, ਸਿਰਫ ਅੱਠ ਸੌ ਪਚਾਨਵੇਂ। ਦੁਪੱਟਾ ਚੈੱਕ ਕਰੋ ਜਰਾ। ਬਸ ਅੱਜ ਨਾ ਜਲਦੀ ਜਿਹੜੇ ਸੂਟ ਲੈਣੇ ਆ ਨਾ, ਪਲੀਜ਼ ਜਰਾ ਜਲਦੀ ਦੇਣਾ ਮੈਨੂੰ, ਜਿਹੜੀ ਕਿ ਸਕਰੀਨਸ਼ਾਟ ਭੇਜ ਦਿਓ। ਆ ਲਓ ਜੀ, ਸਟੀਲ ਗ੍ਰੇ ਕਲਰ ਆ ਗਿਆ। ਪਹਿਲਾਂ ਪਿਸਤਾ ਕਲਰ ਸੀ, ਇਹ ਸਟੀਲ ਗ੍ਰੇ ਕਲਰ ਆ ਜੀ। ਦੋ ਹੀ ਪੀਸ ਬਚਦੇ ਆ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪਿਓਰ ਦਾ ਮਿਲੂਗਾ ਜੀ, ਡਿਜੀਟਲ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ, ਢਾਈ ਮੀਟਰ ਸ਼ਰਟ ਰਹੂਗੀ ਜੀ, ਪੂਰੀ ਲੈਂਥ ਰਹੂਗੀ ਬਾਟਮ ਦੀ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਪਿਓਰ ਦਾ ਰਹੂਗਾ ਦੁਪੱਟਾ, ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਜੀ। ਆ ਲਓ ਜੀ, ਸੈਲੀਬ੍ਰਿਟੀ ਸਟਾਈਲ ਦੇਖੋ, ਪੀਸ ਆ ਗਿਆ, ਪੀਸ ਚੈੱਕ ਕਰੋ ਜਰਾ। ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਪ੍ਰਿੰਟਿੰਗ ਚੈੱਕ ਕਰੋ, ਘੇਰੇ ਦੇ ਉੱਪਰ ਤੁਹਾਨੂੰ ਟੈਸਲਸ ਮਿਲਣਗੇ। ਆ ਜਿੰਨੇ ਵੀ ਥੱਲੇ ਪ੍ਰਿੰਟ ਕੀਤਾ ਹੋਇਆ, ਪੂਰੀ ਪੂਰੀ ਹਾਈਲਾਈਟ ਕੀਤੀ ਹੋਈ ਹੈ, ਐਮਬ੍ਰੋਇਡਰੀ ਕੀਤੀ ਹੋਈ ਆ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ, ਬਾਟਮ ਮਿਲੂਗੀ ਜੀ ਇਹਦੇ ਨਾਲ ਕਰੀਮ ਕਲਰ ਦੀ, ਕਰੀਮ ਕਲਰ ਦੀ ਬਾਟਮ ਹੈ ਜੀ ਤੇ ਪਿਓਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਆ ਲਓ ਦੁਪੱਟਾ ਦੇਖੋ, ਪਿਓਰ ਮਸਲੀਨ ਦਾ ਦੁਪੱਟਾ ਜੀ, ਡਿਜੀਟਲ ਦੁਪੱਟਾ, ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਇੱਕ ਮਿਲੂਗਾ ਜੀ ਮਸਟਰਡ ਸ਼ੇਡ ਦਾ ਪੀਸ ਜੀ ਇਹਦੇ ਵਿੱਚ। ਆ ਲਓ, ਕਲਰ ਚੈੱਕ ਕਰੋ ਜੀ, ਮਸਟਰਡ ਕਲਰ ਪੀਸ ਚੈੱਕ ਕਰੋ, ਕਿੱਡਾ ਸ਼ਾਨਦਾਰ ਪੀਸ ਆ। ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਰਹਿਣਗੇ ਜੀ, ਪੂਰਾ ਹਾਈਲਾਈਟ ਕੀਤਾ ਜੀ ਐਮਬ੍ਰੋਇਡਰੀ ਦੇ ਨਾਲ। ਇਹਦੇ ਨਾਲ ਵੀ ਕਰੀਮ ਕਲਰ ਦੀ ਬਾਟਮ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ, ਪਿਓਰ ਮਸਲੀਨ ਦਾ ਦੁਪੱਟਾ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਆ ਲਓ ਦੇਖੋ ਦੁਪੱਟਾ, ਖੂਬਸੂਰਤ ਪੀਸ ਹੈ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਚੈੱਕ ਕਰੋ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਅੱਠ ਸੌ ਪਚਾਨਵੇਂ ਰੁਪਏ ਜੀ, ਪੀਸ ਚੈੱਕ ਕਰੋ ਜਰਾ। Courier all over India free ਰਹੂਗਾ ਜੀ। ਕਰੀਮ ਕਲਰ ਦਾ ਪੀਸ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਸਟਾਈਲਿਸ਼ ਪ੍ਰਿੰਟਿੰਗ ਹੈ। ਆ ਲਓ ਜੀ, ਬਾਟਮ ਤੇ ਨਾਲ ਮਿਲੂਗਾ ਜੀ ਪਿਓਰ ਮਸਲੀਨ ਦਾ ਹੀ ਦੁਪੱਟਾ, ਸਿਰਫ ਅੱਠ ਸੌ ਪਚਾਨਵੇਂ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ। ਦੁਪੱਟਾ ਚੈੱਕ ਕਰੋ, ਡਿਜੀਟਲ ਪ੍ਰਿੰਟ ਦਾ ਪੂਰਾ ਲੰਬਾ ਚੌੜਾ ਦੁਪੱਟਾ ਮਿਲੂਗਾ, ਕੱਪੜਾ ਕਿਸੇ ਦਾ ਘੱਟ ਨਹੀਂ ਹੋਊਗਾ, ਖੂਬਸੂਰਤ ਪੀਸ ਹੈ। ਆ ਲਓ ਜੀ, ਵੀ ਚੈੱਕ ਕਰੋ ਜਰਾ, ਖੂਬਸੂਰਤ ਪੀਸ, ਕੀ ਬਾਤ ਹੈ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ ਔਰ ਕਲਰ ਵੀ ਬਹੁਤ ਸ਼ਾਨਦਾਰ, ਡਸਟੀ ਜਿਹਾ ਸ਼ੇਡ ਹੈ, ਐਮਬ੍ਰੋਇਡਰੀ ਕੀਤੀ ਹੋਈ ਆ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੌਫਟ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ। ਰੇਟ ਰਹੂਗਾ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜਰਾ। ਆ ਲਓ ਜੀ, ਪਿਓਰ ਕਾਟਨ ਆ ਗਈ ਜੀ। ਨੈਕ ਦੇ ਉੱਪਰ ਲੈਸ ਵਰਕ ਦਾ ਕੰਮ ਕੀਤਾ ਹੋਇਆ, ਸਟ੍ਰਾਈਪਸ ਬਣੀ ਹੋਈ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਤੇ ਆ ਲਓ ਜੀ ਬਾਟਮ, ਪਲੇਨ ਕਾਟਨ ਦੀ ਮਿਲੂਗੀ ਬਾਟਮ ਤੇ ਨਾਲ ਪੈਚ ਮਿਲੂਗਾ ਜੀ ਬਾਟਮ ਦੇ ਉੱਪਰ ਲਾਉਣ ਵਾਸਤੇ ਕਢਾਈ ਵਾਲਾ, ਦੋ ਪੈਚ ਨੇ ਇਹ, ਔਰ ਪਿਓਰ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ, ਸਿਰਫ ਇਹ ਵੀ ਅੱਠ ਸੌ ਪਚਾਨਵੇਂ ਰੁਪਏ ਜੀ। ਬ੍ਰਾਂਡਡ ਪੀਸ ਹੈ, ਖੂਬਸੂਰਤ ਪੀਸ, ਪਿਓਰ ਕਾਟਨ ਦਾ ਦੁਪੱਟਾ। ਆ ਲਓ ਜੀ, KILORY BRAND ਦਾ ਪੀਸ ਹੈ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਇਹ ਦੋ ਦੋ ਤਿੰਨ ਤਿੰਨ ਪੀਸ ਬਚਦੇ ਨੇ, ਅੱਠ ਸੌ ਪਚਾਨਵੇਂ ਦੇ ਦੇ ਸੂਟ ਸਾਰੇ ਮਹਿੰਗੇ ਨੇ ਜੀ ਇਹ। ਆ ਲਓ ਜੀ, ਖੂਬਸੂਰਤ ਪੀਸ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ। ਨੈਕ ਦੇ ਉੱਪਰ ਲੈਸ ਵਰਕ ਦਾ ਕੰਮ ਕੀਤਾ ਹੈ ਜੀ, ਘੇਰੇ ਤੇ ਵੀ ਲੈਸ ਲੱਗੀ ਹੋਈ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਸਾਈਡ ਬੈਕ ਪ੍ਰਿੰਟ ਦੋਨੋਂ ਪ੍ਰਿੰਟਡ ਹੈ। ਤੇ ਆ ਲਓ ਜੀ ਬਾਟਮ ਤੇ ਮਲ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ। ਪ੍ਰਿੰਟਿੰਗ ਦੇਖੋ ਦੁਪੱਟੇ ਦੀ ਕਿੱਡੀ ਸ਼ਾਨਦਾਰ ਆ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ, ਕਰੀਮ ਕਲਰ ਦਾ ਪੀਸ ਆ ਗਿਆ ਜੀ, ਖੂਬਸੂਰਤ ਪੀਸ ਹੈ। ਜੋ ਪਹਿਲਾਂ ਵਾਲਾ ਸੂਟ ਜਿਹੜਾ ਦੇਖਿਆ ਤੁਸੀਂ, ਉਹਦੀ ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਲੁੱਕ ਬਣੂਗੀ, ਖੂਬਸੂਰਤ ਪੀਸ ਹੈ। ਆ ਲਓ ਜੀ, ਕਰੀਮ ਕਲਰ ਦਾ ਪੀਸ ਆ ਗਿਆ, ਕੀ ਬਾਤ ਹੈ। ਸਟਾਈਲ ਦੇਖੋ, ਬਾਹਾਂ ਤੇ ਤੇ ਡਾਟਸ ਵਾਲੀ ਪ੍ਰਿੰਟਿੰਗ ਮਿਲੂਗੀ ਜੀ ਤੁਹਾਨੂੰ, ਨਾਲ ਲੈਸ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ, ਆ ਲਓ ਜੀ ਇਹਦੇ ਪੈਚ ਤੇ ਨਾਲ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਖੂਬਸੂਰਤ ਪੀਸ ਜੀ, ਕਿਆ ਚੈੱਕ ਕਰੋ ਜਰਾ, ਬਹੁਤ ਸੋਹਣਾ ਪੀਸ ਹੈ, ਸਿਰਫ ਅੱਠ ਸੌ ਪਚਾਨਵੇਂ ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ। ਪਾਕਿਸਤਾਨੀ ਲੈਸ ਲੱਗੀ ਹੋਈ ਹੈ ਜੀ, ਪੂਰਾ ਪੈਨਲ ਵੀ ਦੇਖੋ ਲੈਸ ਬਣਿਆ ਹੋਇਆ, ਘੇਰੇ ਦੇ ਉੱਪਰ ਪਾਕਿਸਤਾਨੀ ਲੈਸ ਹੈ ਕਢਾਈ ਵਾਲੀ, ਪੂਰਾ ਢਾਈ ਮੀਟਰ ਕੱਪੜਾ, ਮਹਿੰਗਾ ਸੂਟ ਹੈ ਇਹ ਵੀ। ਆ ਲਓ ਜੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਇਹ 'ਚ ਪੀਸ ਮੇਰੇ ਕੋਲ ਦੋ ਤਿੰਨ ਹੀ ਬਚੇ ਨੇ ਜੀ ਪਿਓਰ ਦੇ ਦੁਪੱਟੇ ਨਾਲ। ਇਹ ਤੁਹਾਨੂੰ ਮਿਲੂਗਾ ਜੀ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਇਦਾਂ ਬਣੂਗਾ, KILORY BRAND ਦਾ ਪੀਸ ਹੈ, ਬ੍ਰਾਂਡਡ ਆਰਟੀਕਲ ਹੈ, ਸਿਰਫ ਨੌ ਸੌ ਪਚਾਨਵੇਂ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਪਿਸਤਾ ਕਲਰ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਡਾਰਕ ਪਿਸਤਾ ਜਿਹਾ ਸ਼ੇਡ ਹੈ।
ਕਲਰ ਦੇਖੋ, ਬਹੁਤ ਵਧੀਆ ਪੀਸ ਹੈ ਜੀ। ਪਿਓਰ ਕੈਮਰਿਕ ਕਾਟਨ ਜੀ, ਬ੍ਰਾਂਡਡ ਆਰਟੀਕਲ ਨੇ ਸਾਰੇ ਇਹ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ ਜੀ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ, ਖੂਬਸੂਰਤ ਦੁਪੱਟਾ।
ਉਹ ਯਾਰ, ਉਹ ਆਪ ਹੈ ਨਹੀਂ, ਰੋਟੀ ਖਾਣ ਗਿਆ ਹੋਇਆ।
ਬਸ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ, ਸਕਾਈ ਸ਼ੇਡ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਆ, ਸਕਾਈ ਬਲੂ ਕਲਰ ਹੈ। ਕੀ ਬਾਤ ਹੈ! ਪੀਸ ਚੈੱਕ ਕਰੋ ਜਰਾ, ਬਹੁਤ ਡਿਮਾਂਡ ਹੈ ਜੀ ਇਸ ਕਲਰ ਦੀ। ਖੂਬਸੂਰਤ ਪੀਸ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਪਲੇਨ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਹੀ ਦੁਪੱਟਾ। ਆ ਲਓ ਜੀ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਪਿਓਰ ਕਹੂੰਗਾ ਨਾ ਤਾਂ ਪਿਓਰ ਹੀ ਦਊਂਗਾ ਤੁਹਾਨੂੰ, ਕੋਈ ਦੂਜਾ ਦੁਪੱਟਾ ਨਹੀਂ ਦਿੰਦਾ। ਦੁਪੱਟਾ ਹੀ ਢਾਈ ਸੌ ਰੁਪਏ ਦਾ ਪੈਂਦਾ, ਹਿਸਾਬ ਲਾ ਲਓ। ਆ ਲਓ ਜੀ, ਦੁਪੱਟਾ ਸਿਰਫ ਅੱਠ ਸੌ ਨੌ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਸਨੈਪ ਤੁਹਾਨੂੰ ਨਾਲ ਆਊਗਾ। ਖੂਬਸੂਰਤ ਪੀਸ ਹੈ। ਬਸ ਜਲਦੀ ਤੋਂ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਲੈਸ ਵਰਕ ਵਾਲਾ ਇੱਕ ਸੂਟ ਹੋਰ ਆ ਗਿਆ। ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ ਸਟ੍ਰਾਈਪ ਦੇ ਵਿੱਚ। ਨੈਕ ਦੇ ਉੱਪਰ ਵੀ ਲੈਸ ਵਰਕ ਦਾ ਕੰਮ ਕੀਤਾ ਹੈ, ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਘੇਰੇ ਦੇ ਉੱਪਰ ਵੀ। ਮਹਿੰਗਾ ਸੂਟ ਹੈ। ਟੈਗ ਦਿਖਾ ਦਿਓ ਜੀ। ਪੀਸ ਦੇਖੋ, ਗਿਆਰਾਂ ਸੌ ਪਚਾਨਵੇਂ ਤੋਂ ਉੱਪਰ ਦਾ ਸੂਟ ਹੈ ਜੀ ਇਹ। ਇਹ ਵੀ ਤੁਹਾਨੂੰ ਮਿਲੂਗਾ ਜੀ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਫੁੱਲ ਪਿਓਰ ਦਾ ਦੁਪੱਟਾ ਜੀ। ਦੁਪੱਟਾ ਚੈੱਕ ਕਰੋ ਜਰਾ। ਫੁੱਲ ਪਿਓਰ ਕਹੂੰਗਾ ਨਾ ਤਾਂ ਤੁਹਾਨੂੰ ਫੁੱਲ ਪਿਓਰ ਦਾ ਹੀ ਦੁਪੱਟਾ ਮਿਲੂਗਾ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ, ਇਸ ਤਰ੍ਹਾਂ ਬਣੂਗਾ ਸੂਟ। ਬਹੁਤ ਵਧੀਆ ਸਟਾਈਲਿਸ਼ ਪੀਸ ਹੈ, ਖੂਬਸੂਰਤ ਪੀਸ ਜੀ। ਆ ਲਓ ਜੀ, ਦੂਸਰਾ ਕਲਰ ਤੁਹਾਨੂੰ ਆਹ ਵਾਲਾ ਮਿਲੂਗਾ ਜੀ। ਦੋ ਕਲਰ ਨੇ, ਦੋ ਹੀ ਪੀਸ ਬਚੇ ਆ ਮੇਰੇ ਕੋਲੇ ਬਸ। ਖੂਬਸੂਰਤ ਪੀਸ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਮੈਂ ਹੁਣ ਅੱਗੇ ਤੁਹਾਨੂੰ SAHIBA BRAND ਦੇ ਪੀਸ ਵੀ ਦਿਖਾਊਂਗਾ, ਉਹ ਵੀ ਬਹੁਤ ਘੱਟ ਭਾਅ ਦੇ ਵਿੱਚ ਜੀ। ਆ ਲਓ ਜੀ, ਦੁਪੱਟਾ ਫੁੱਲ ਪਿਓਰ ਦਾ ਦੁਪੱਟਾ ਜੀ। ਦੁਪੱਟਾ ਚੈੱਕ ਕਰੋ, ਪਿਓਰ ਕਹੂੰਗਾ ਪਿਓਰ ਹੀ ਮਿਲੂਗੀ ਜੀ, ਸਿਰਫ ਔਰ ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ, ਬ੍ਰਾਂਡਡ ਪੀਸ ਨੇ ਸਾਰੇ ਦੇ ਸਾਰੇ, ਖੂਬਸੂਰਤ ਪੀਸ। ਆ ਲਓ ਜੀ, SAHIBA BRAND ਦਾ ਪੀਸ ਆ ਗਿਆ ਜੀ। ਪੀਸ ਚੈੱਕ ਕਰੋ। ਆ ਲਓ ਜੀ, ਆ ਉੱਪਰ ਨੈਕ ਬਣੂਗਾ ਜੀ ਇਹਦਾ, ਆਪਣਾ ਮਰਜ਼ੀ ਹੈ, ਤੁਸੀਂ ਜਿੱਦਾਂ ਮਰਜ਼ੀ ਬਣਾ ਲਓ ਪੀਸ ਨੂੰ। ਆ ਲਓ, ਪੀਸ ਬਹੁਤ ਸ਼ਾਨਦਾਰ ਪੀਸ ਆ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਖੂਬਸੂਰਤ ਪੀਸ ਜੀ। ਬੈਕ ਆ, ਬੈਕ ਹੈ ਜੀ, ਆ ਲਓ ਫਰੰਟ ਹੈਗੀ ਆ। ਇਹ ਵੀ ਸੂਟ ਮਹਿੰਗੇ ਸੂਟ ਨੇ ਸਾਰੇ। ਆ ਲਓ, ਬ੍ਰਾਂਡ SAHIBA ਰਹੂਗਾ ਜੀ। ਆ ਲਓ ਜੀ, ਬਾਟਮ ਤੇ ਨਾਲ ਆ ਗਿਆ ਜੀ ਦੁਪੱਟਾ।
ਪਿਓਰ ਸਵਿਸ ਕਾਟਨ ਦਾ ਦੁਪੱਟਾ ਜੀ। ਆ ਲਓ, ਚੈੱਕ ਕਰੋ ਜੀ, ਬਾਰਾਂ ਸੌ ਪਚਾਨਵੇਂ ਵਾਲਾ ਸੂਟ ਹੈ ਜੀ। ਆ ਦੇਖੋ, ਬਾਰਾਂ ਸੌ ਪਚਾਨਵੇਂ, ਸਿਰਫ ਨੌਂ ਸੌ ਪਚਾਨਵੇਂ ਜੀ, ਸਿੰਗਲ ਪੀਸ ਜੀ। ਆ ਲਓ, ਪੀਸ ਚੈੱਕ ਕਰਦੇ ਜਾਓ, ਨਾਲ ਨਾਲ ਸਕਰੀਨਸ਼ਾਟ ਲੈਂਦੇ ਜਾਓ ਜੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਐਮਬ੍ਰੋਇਡਰੀ ਕੀਤੀ ਹੈ ਜੀ ਸਾਰੀ, ਪਿਓਰ ਕਾਟਨ SAHIBA BRAND ਦਾ ਪੀਸ ਹੈ ਜੀ। ਆ ਲਓ ਜੀ, ਬਾਟਮ ਤੇ ਨਾਲ ਸਵਿਸ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ। ਇਹ ਸਾਰੇ ਸੂਟ ਬਾਰਾਂ ਸੌ ਪਚਾਨਵੇਂ, ਗਿਆਰਾਂ ਸੌ ਪਚਾਨਵੇਂ ਵਾਲੇ ਸੂਟ ਨੇ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ। ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ। ਆਫਟਰ ਸਟਿਚਿੰਗ ਦੇਖੋ ਜੀ, ਨਾਲ ਬ੍ਰਾਂਡ ਚੈੱਕ ਕਰ ਲਓ ਜਰਾ। SAHIBA BRAND ਦੇ ਪੀਸ ਨੇ ਜੀ ਸਾਰੇ ਹੀ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ। ਲਓ ਜੀ, ਕਰੀਮ ਕਲਰ ਆ ਗਿਆ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਕਰੀਮ ਕਲਰ ਦਾ ਪੀਸ ਹੈ ਜੀ, ਪਿਓਰ ਕਾਟਨ ਦਾ। ਪ੍ਰਿੰਟਿੰਗ ਦੇਖੋ, ਡਿਜੀਟਲ ਪ੍ਰਿੰਟਿੰਗ ਹੈ, ਨਾਲ ਸਾਰਾ ਬੀਟ ਵਰਕ ਦਾ ਕੰਮ ਕੀਤਾ ਹੈ ਜੀ, ਵਰਕ ਕੀਤਾ ਹੋਇਆ ਨਾਲ ਇਹਦੇ ਉੱਪਰ। ਆ ਲਓ ਜੀ, ਵਰਕ ਵਾਲੇ ਸੂਟ ਨੇ ਸਾਰੇ ਦੇ ਸਾਰੇ, SAHIBA BRAND ਦੇ ਪੀਸ ਨੇ। ਆ ਲਓ ਜੀ, ਦੁਪੱਟਾ ਪਿਓਰ ਸਵਿਸ ਕਾਟਨ ਦਾ ਹੀ ਦੁਪੱਟਾ ਜੀ, ਲਾਈਟ ਵੇਟ ਦੁਪੱਟਾ ਔਰ ਬਹੁਤ ਸੌਫਟ ਦੁਪੱਟਾ। ਪ੍ਰਿੰਟਿੰਗ ਚੈੱਕ ਕਰੋ ਜਰਾ, ਕਿੰਨਾ ਸੋਹਣਾ ਪੀਸ ਹੈ। ਆ ਲਓ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਨਾਲ ਬ੍ਰਾਂਡ ਚੈੱਕ ਕਰ ਲਓ, SAHIBA BRAND ਦੇ ਪੀਸ ਨੇ, ਖੂਬਸੂਰਤ ਪੀਸ। ਇੱਕ ਕਲਰ ਮਿਲੂਗਾ ਜੀ ਡਾਰਕ ਲਵੈਂਡਰ ਸ਼ੇਡ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ, ਪੀਸ ਦੇਖੋ, ਖੂਬਸੂਰਤ ਪੀਸ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਆ ਲਓ ਜੀ ਦੁਪੱਟਾ, ਕਿਆ ਬਾਤ ਹੈ, ਕਿੰਨਾ ਪਿਆਰਾ ਦੁਪੱਟਾ। ਪ੍ਰਿੰਟਿੰਗ ਦੇਖੋ। ਆ ਲਓ ਜੀ, ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ ਸੂਟ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਸੀ ਗ੍ਰੀਨ ਕਲਰ ਵੀ ਆ ਗਿਆ ਇਹਦੇ 'ਚ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਆ ਗਿਆ, ਸੀ ਗ੍ਰੀਨ ਕਲਰ ਦਾ ਪੀਸ ਹੈ। ਪੂਰੀ ਢਾਈ ਮੀਟਰ ਤੋਂ ਉੱਪਰ ਲੈਂਥ ਰਹੂਗੀ, ਪੂਰੀ ਲੰਬੀ ਲੈਂਥ ਦੇ ਸੂਟ ਹੈ ਜੀ। ਨਾਲ ਐਮਬ੍ਰੋਇਡਰੀ ਕੀਤੀ ਹੋਈ ਜੀ ਸਾਰੀ ਦੀ ਸਾਰੀ, ਬੀਟ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ, ਸਿਰਫ ਨੌਂ ਸੌ ਪਚਾਨਵੇਂ ਜੀ। ਕੋਰੀਅਰ ਦਾ ਵੈਸਾ ਕੋਈ ਨਹੀਂ ਜੀ, SAHIBA BRAND ਦੇ ਪੀਸ ਦੇ ਰਹੇ ਨੌਂ ਸੌ ਪਚਾਨਵੇਂ ਚ। ਆ ਲਓ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਕਿਆ ਬਾਤ ਹੈ, ਕਿੰਨਾ ਸੋਹਣਾ ਔਰ ਕਿੰਨਾ ਪਿਆਰਾ ਦੁਪੱਟਾ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਸੂਟ, ਖੂਬਸੂਰਤ ਪੀਸ ਹੈ। ਆ ਲਓ ਜੀ, ਫਲਾਵਰ ਡਿਜ਼ਾਈਨ ਆ ਗਿਆ ਇਹਦੇ 'ਚ SAHIBA 'ਚ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ, ਕਿੰਨਾ ਸੋਹਣਾ ਫਲਾਵਰ ਬਣਾਇਆ ਹੈ, ਦੋਨੇ ਸਾਰੇ ਉੱਪਰ ਵੀ ਘੇਰੇ ਦੇ ਨਾਲ ਨੈਕ ਦੇ ਉੱਪਰ ਵੀ ਫਲਾਵਰ ਬਣਾਇਆ ਹੈ ਜੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਔਰ ਸਾਰੇ ਫਲਾਵਰ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਨਾਲ। ਆ ਲਓ ਜੀ ਦੁਪੱਟਾ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਤੇ। ਆ ਲਓ ਜੀ, ਵਿਸਕੋਸ ਮਸਲੀਨ ਆ ਗਈ ਜੀ, ਤਿੰਨ ਪੀਸ ਬਚਦੇ ਆ ਮੇਰੇ ਕੋਲੇ। ਨੈਕ ਤੇ ਕਢਾਈ ਕੀਤੀ ਹੋਈ ਜੀ, ਘੇਰੇ ਤੇ ਕਢਾਈ ਆ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਲਓ ਜੀ, ਵਿਸਕੋਸ ਮਸਲੀਨ ਦੀ ਉਹ ਮਿਲੂਗੀ ਜੀ ਤੁਹਾਨੂੰ ਬਾਟਮ ਤੇ ਵਿਸਕੋਸ ਮਸਲੀਨ ਦਾ ਹੀ ਮਿਲੂਗਾ ਜੀ ਦੁਪੱਟਾ। ਅੱਗੇ ਸਾਰੇ ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਜਾ ਰਿਹਾ, ਸਿਰਫ ਇਹ ਤੁਹਾਨੂੰ ਮਿਲਣਗੇ ਨੌ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ। ਆ ਲਓ, ਸਾਧਨਾ ਬ੍ਰਾਂਡ ਦਾ ਪੀਸ ਹੈ ਜੀ, ਬ੍ਰਾਂਡ ਚੈੱਕ ਕਰ ਲਓ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ। ਤਿੰਨ ਪੀਸ ਬਚਦੇ ਨੇ, ਤਿੰਨੇ ਕਲਰ ਨੇ ਜੀ। ਇਹ ਮਸਟਰਡ ਕਲਰ ਹੈ, ਆ ਲਓ ਮੈਰੂਨ ਸ਼ੇਡ ਜੀ। ਘੇਰਾ ਚੈੱਕ ਕਰੋ, ਐਮਬ੍ਰੋਇਡਰੀ, ਘੇਰਾ ਵੀ, ਨੈਕ ਵੀ, ਨੈਕ ਔਰ ਘੇਰੇ ਤੇ ਐਮਬ੍ਰੋਇਡਰੀ ਹੈ। ਬੈਕ ਫਰੰਟ ਦੋਨੋਂ ਪ੍ਰਿੰਟਡ ਹੈ, ਪੂਰੀ ਲੈਂਥ ਦੇ ਸੂਟ ਨੇ। ਵਿਸਕੋਸ ਮਸਲੀਨ ਦਾ ਪੀਸ ਆ। ਆ ਲਓ ਜੀ ਬਾਟਮ ਤੇ ਆ ਗਿਆ ਜੀ ਦੁਪੱਟਾ। ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। Courier all over India India free ਜੀ। ਬਾਰਾਂ ਸੌ ਪਚਾਨਵੇਂ ਦਾ ਸੂਟ ਹੈ ਜੀ। ਆ ਲਓ ਜੀ, ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ, ਸਿਰਫ ਨੌ ਸੌ ਪਚਾਨਵੇਂ, ਕੋਰੀਅਰ ਦਾ ਪੈਸਾ ਕੋਈ ਨਹੀਂ ਜੀ। ਆ ਲਓ ਜੀ, ਮਹਿੰਦੀ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ। ਘੇਰਾ ਵੀ ਚੈੱਕ ਕਰ ਲਓ, ਨੈਕਲਾਈਨ ਦੇ ਉੱਪਰ ਵੀ ਕਢਾਈ ਆ ਜੀ, ਘੇਰੇ ਦੇ ਉੱਪਰ ਵੀ ਕਢਾਈ ਆ, ਖੂਬਸੂਰਤ ਪ੍ਰਿੰਟਿੰਗ ਹੈ, ਬਰੀਕ ਬਰੀਕ ਪ੍ਰਿੰਟਿੰਗ ਹੈ। ਵਿਸਕੋਸ ਮਸਲੀਨ ਦੀ ਉਹ ਬਾਟਮ ਹੈ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ, ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਕਿਆ ਬਾਤ ਹੈ, ਦੁਪੱਟਾ ਚੈੱਕ ਕਰੋ ਕਿੱਡਾ ਸ਼ਾਨਦਾਰ ਦੁਪੱਟਾ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਛੋਟਾ ਦੁਪੱਟਾ ਨਹੀਂ ਰਹੂਗਾ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਅੱਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।